ਭਾਈ ਜੋਗਾ ਸਿੰਘ ਜੀ। ਇੱਕ ਦਿਨ ਪਿਸ਼ੌਰ ਦੀਆਂ ਕੁਝ ਸੰਗਤਾਂ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨਾਂ ਲਈ ਅਨੰਦਪੁਰ ਸਾਹਿਬ ਆਈਆਂ। ਉਹਨਾਂ ਦੇ ਨਾਲ ਇੱਕ ਨੌਜਵਾਨ ਵੀ ਸੀ, ਜਿਸ ਦਾ ਨਾਮ ਜੋਗਾ ਸੀ। ਜੋਗਾ ਪਹਿਲੀ ਵਾਰ ਅਨੰਦਪੁਰ ਸਾਹਿਬ ਆ ਕੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰ ਰਿਹਾ ਸੀ। ਜੋਗਾ ਦੇਖਣ ਨੂੰ ਬੜਾ ਚੁਸਤ ਅਤੇ ਹੋਣਹਾਰ ਨਜ਼ਰ ਆਉਂਦਾ ਸੀ। ਜਦੋਂ ਉਹ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਸੀਸ ਨਿਵਾ ਕੇ ਮੱਥਾ ਟੇਕ ਰਿਹਾ ਸੀ ਤਾਂ ਗੁਰੂ ਸਾਹਿਬ ਜੀ ਉਸ ਨੂੰ ਪੁੱਛਣ ਲੱਗੇ, ਕਾਕਾ, ਕੀ ਨਾਂ ਹੈ ਤੇਰਾ? ਜੋਗੇ ਨੇ ਅੱਗੋਂ ਉੱਤਰ ਦਿੱਤਾ, ਸੱਚੇ ਪਾਤਸ਼ਾਹ, ਮੇਰਾ ਨਾਂ ਜੋਗਾ ਹੈ। ਗੁਰੂ ਜੀ ਨੇ ਫਿਰ ਸਵਾਲ ਕੀਤਾ, ਕਿਸ ਜੋਗਾ? ਜੋਗੇ ਨੇ ਬੜੇ ਪ੍ਰੇਮ ਨਾਲ ਅੱਗੋਂ ਜਵਾਬ ਦਿੱਤਾ, ਸੱਚੇ ਪਾਤਸ਼ਾਹ, ਤੁਹਾਡੇ ਜੋਗਾ। ਸਤਿਗੁਰੂ ਜੀ ਨੇ ਮੁਸਕਰਾ ਕੇ ਕਿਹਾ, ਅੱਛਾ ਭਾਈ, ਜੇ ਤੂੰ ਗੁਰੂ ਜੋਗਾ ਹੈ ਤਾਂ ਗੁਰੂ ਤੇਰੇ ਜੋਗਾ ਹੈ। ਗੁਰੂ ਸਾਹਿਬ ਜੀ ਦੇ ਮੂੰਹੋਂ ਇਹ ਬਚਨ ਸੁਣ ਕੇ ਭਾਈ ਜੋਗਾ ਬੜਾ ਪ੍ਰਸੰਨ ਹੋਇਆ ਤੇ ਉਸਨੇ ਆਪਣੇ ਮਾਤਾ ਪਿਤਾ ਤੋਂ ਗੁਰੂ ਸਾਹਿਬ ਜੀ ਕੋਲ ਅਨੰਦਪੁਰ ਸਾਹਿਬ ਵਿਖੇ ਹੀ ਰਹਿਣ ਦੀ ਆਗਿਆ ਲੈ ਲਈ। ਜੋਗੇ ਨੇ ਉਸ ਦਿਨ ਤੋਂ ਹੀ ਤਨ ਮਨ ਨਾਲ ਸੰਗਤ ਦੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਬਾਅਦ ਵਿੱਚ ਭਾਈ ਜੋਗਾ ਅੰਮ੍ਰਿਤ ਛਕ ਕੇ ਜੋਗੇ ਤੋਂ ਜੋਗਾ ਸਿੰਘ ਬਣ ਗਿਆ। ਵਿਆਹ ਦੇ ਯੋਗ ਹੋਣ ਕਰਕੇ ਜੋਗਾ ਸਿੰਘ ਦੇ ਮਾਤਾ ਪਿਤਾ ਨੇ ਉਸ ਦੀ ਮੰਗਣੀ ਕਰ ਦਿੱਤੀ ਅਤੇ ਵਿਆਹ ਦੀ ਤਰੀਕ ਪੱਕੀ ਕਰਕੇ ਉਸ ਨੂੰ ਲੈਣ ਲਈ ਅਨੰਦਪੁਰ ਸਾਹਿਬ ਆ ਗਏ। ਮਾਤਾ ਪਿਤਾ ਦੇ ਕਹਿਣ ਤੇ ਭਾਈ ਜੋਗਾ ਸਿੰਘ ਨੇ ਜਦੋਂ ਗੁਰੂ ਸਾਹਿਬ ਜੀ ਤੋਂ ਵਿਆਹ ਕਰਵਾਉਣ ਲਈ ਘਰੇ ਜਾਣ ਦੀ ਆਗਿਆ ਮੰਗੀ ਤਾਂ ਗੁਰੂ ਸਾਹਿਬ ਜੀ ਨੇ ਬਚਨ ਕੀਤੇ, ਭਾਈ ਜੋਗਾ ਸਿੰਘ, ਤੂੰ ਬੜੀ ਖੁਸ਼ੀ ਨਾਲ ਵਿਆਹ ਕਰਵਾਉਣ ਲਈ ਜਾ, ਪਰ ਜਦੋਂ ਅਸੀਂ ਯਾਦ ਕਰੀਏ ਤਾਂ ਸਾਰੇ ਕੰਮ ਵਿਚਾਲੇ ਛੱਡ ਕੇ ਤੁਰੰਤ ਸਾਡੇ ਕੋਲ ਹਾਜ਼ਰ ਹੋ ਜਾਈਂ। ਭਾਈ ਜੋਗਾ ਸਿੰਘ ਨੇ ਅੱਗੋਂ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਇਵੇਂ ਹੀ ਹੋਵੇਗਾ। ਇਹ ਕਹਿ ਕੇ ਜੋਗਾ ਸਿੰਘ ਨੇ ਮੱਥਾ ਟੇਕਿਆ ਤੇ ਆਪਣੇ ਮਾਤਾ ਪਿਤਾ ਦੇ ਨਾਲ ਪਿੰਡ ਨੂੰ ਚੱਲ ਪਿਆ। ਵਿਆਹ ਲਈ ਪੱਕੀ ਕੀਤੀ ਤਾਰੀਖ ਅਨੁਸਾਰ ਵਿਆਹ ਦੀਆਂ ਰਸਮਾਂ ਸ਼ੁਰੂ ਹੋ ਗਈਆਂ ਤੇ ਬਰਾਤ ਵਾਲਾ ਦਿਨ ਆ ਗਿਆ। ਜਦੋਂ ਲਾਵਾਂ ਦੀ ਰਸਮ ਸ਼ੁਰੂ ਹੋਣ ਲੱਗੀ ਤਾਂ ਉਸੇ ਸਮੇਂ ਅਨੰਦਪੁਰ ਸਾਹਿਬ ਤੋਂ ਆਏ ਇੱਕ ਸਿੰਘ ਨੇ ਗੁਰੂ ਸਾਹਿਬ ਜੀ ਦੇ ਹੁਕਮ ਅਨੁਸਾਰ ਭਾਈ ਜੋਗਾ ਸਿੰਘ ਦੇ ਹੱਥ ਵਿੱਚ ਇੱਕ ਪੱਤਰ ਫੜਾਉਂਦਿਆਂ ਕਿਹਾ, ਜੋਗਾ ਸਿੰਘ ਜੀ, ਇਹ ਤੁਹਾਡੇ ਲਈ ਗੁਰੂ ਸਾਹਿਬ ਜੀ ਦਾ ਸੰਦੇਸ਼ ਹੈ, ਹੁਣੇ ਖੋਲ੍ਹ ਕੇ ਪੜ੍ਹ ਲਓ। ਜਦੋਂ ਭਾਈ ਜੋਗਾ ਸਿੰਘ ਨੇ ਪੱਤਰ ਖੋਲ੍ਹ ਕੇ ਪੜ੍ਹਿਆ ਤਾਂ ਉਸ ਵਿੱਚ ਲਿਖਿਆ ਸੀ, ਜੋਗਾ ਸਿੰਘ, ਇਸ ਪੱਤਰ ਨੂੰ ਪੜ੍ਹਦਿਆਂ ਸਾਰ ਸਾਰੇ ਕੰਮ ਵਿਚਾਲੇ ਛੱਡ ਕੇ ਅਨੰਦਪੁਰ ਸਾਹਿਬ ਹਾਜ਼ਰ ਹੋਵੋ। ਭਾਈ ਜੋਗਾ ਸਿੰਘ ਨੇ ਘਰਦਿਆਂ ਨੂੰ ਕਿਹਾ, ਮੇਰੇ ਗੁਰੂ ਨੇ ਮੈਨੂੰ ਸਾਰਾ ਕੰਮ ਵਿਚਾਲੇ ਛੱਡ ਕੇ ਅਨੰਦਪੁਰ ਸਾਹਿਬ ਹਾਜ਼ਰ ਹੋਣ ਲਈ ਹੁਕਮ ਭੇਜਿਆ ਹੈ, ਇਸ ਲਈ ਮੈਨੂੰ ਹੁਣੇ ਜਾਣਾ ਹੋਵੇਗਾ। ਘਰ ਦੇ ਅਤੇ ਸਾਰੇ ਰਿਸ਼ਤੇਦਾਰ ਕਹਿਣ ਲੱਗੇ ਕਿ ਲਾਵਾਂ ਤਾਂ ਲੈ ਲਾ, ਫਿਰ ਚਲਾ ਜਾਈਂ। ਪਰ ਭਾਈ ਜੋਗਾ ਸਿੰਘ ਕਹਿਣ ਲੱਗਾ, ਨਹੀਂ, ਇਹ ਗੁਰੂ ਹੁਕਮ ਦੀ ਅਵਗਿਆ ਹੋਵੇਗੀ, ਕਿਉਂਕਿ ਗੁਰੂ ਦਾ ਹੁਕਮ ਸਾਰੇ ਕੰਮ ਵਿਚਾਲੇ ਛੱਡ ਕੇ ਪਹੁੰਚਣ ਲਈ ਹੈ। ਸੋ ਉਸਨੇ ਘੋੜੇ ਉੱਪਰ ਛਾਲ ਮਾਰੀ ਤੇ ਅਨੰਦਪੁਰ ਸਾਹਿਬ ਵੱਲ ਨੂੰ ਚਾਲੇ ਪਾ ਦਿੱਤੇ। ਰਸਤੇ ਵਿੱਚ ਆਉਂਦਿਆਂ ਭਾਈ ਜੋਗਾ ਸਿੰਘ ਨੂੰ ਗੁਰੂ ਹੁਕਮ ਅਨੁਸਾਰ ਵਿਆਹ ਵਿਚਾਲੇ ਛੱਡ ਕੇ ਆਉਣ ਵਾਲੇ ਆਪਣੇ ਇਸ ਤਿਆਗ ਦਾ ਹੰਕਾਰ ਹੋ ਗਿਆ ਤੇ ਉਹ ਸੋਚਣ ਲੱਗਾ ਕਿ ਕੀ ਕੋਈ ਮੇਰੇ ਵਰਗਾ ਸਿੱਖ ਵੀ ਹੋ ਸਕਦਾ ਹੈ ਜੋ ਗੁਰੂ ਲਈ ਆਪਣਾ ਵਿਆਹ ਵਿਚਾਲੇ ਛੱਡ ਕੇ ਆ ਜਾਵੇ। ਹੰਕਾਰ ਉਹ ਰੋਗ ਹੈ ਜੋ ਸਾਰੇ ਸ਼ੁਭ ਕਰਮਾਂ ਦਾ ਨਾਸ਼ ਕਰ ਦਿੰਦਾ ਹੈ। ਕੋਈ ਇਨਸਾਨ ਚਾਹੇ ਜਿੰਨੇ ਮਰਜ਼ੀ ਧਾਰਮਿਕ ਕਰਮ ਧਰਮ ਕਰ ਲਵੇ, ਪਰ ਜੇਕਰ ਉਸ ਦੇ ਮਨ ਵਿੱਚ ਉਹਨਾਂ ਕੀਤੇ ਸ਼ੁਭ ਕਰਮਾਂ ਦਾ ਹੰਕਾਰ ਆ ਗਿਆ ਤਾਂ ਉਸ ਦੇ ਉਹ ਸਾਰੇ ਕਰਮ ਧਰਮ ਸਵਾਹ ਹੋ ਜਾਂਦੇ ਹਨ।
ਗੁਰਬਾਣੀ ਵਿੱਚ ਗੁਰੂ ਸਾਹਿਬ ਜੀ ਦੇ ਬਚਨ ਹਨ, ਤੀਰਥ ਬਰਤ ਅਰ ਦਾਨ ਕਰ ਮਨ ਮੈਂ ਤਰੈ ਗੁਮਾਨੁ, ਨਾਨਕ ਨਿਫਲ ਜਾਤ ਤੇ ਜਿਉ ਕੁੰਚਰ ਇਸਨਾਨ। ਭਾਈ ਜੋਗਾ ਸਿੰਘ ਨੂੰ ਹੁਸ਼ਿਆਰਪੁਰ ਰਾਤ ਪੈ ਗਈ ਤੇ ਉਸਨੇ ਰਾਤੀ ਉੱਥੇ ਹੀ ਰੁਕਣ ਦਾ ਫੈਸਲਾ ਕੀਤਾ। ਉੱਥੇ ਬਾਜ਼ਾਰ ਵਿੱਚ ਇੱਕ ਵੇਸਵਾ ਦਾ ਕੋਠਾ ਸੀ, ਜਿੱਥੇ ਨਾਚ ਗਾਣਾ ਚੱਲ ਰਿਹਾ ਸੀ। ਮਨ ਵਿੱਚ ਹੰਕਾਰ ਪੈਦਾ ਹੋਣ ਕਰਕੇ ਜੋਗਾ ਸਿੰਘ ਦੀ ਬੁੱਧੀ ਤੇ ਪਰਦਾ ਪੈ ਗਿਆ, ਗੁਰੂ ਦਾ ਪ੍ਰੇਮ ਵਿਸਰ ਗਿਆ ਤੇ ਮਨ ਵਿੱਚ ਵਿਕਾਰਾਂ ਨੇ ਆਕਾਰ ਕੀਤਾ। ਜੋਗਾ ਸਿੰਘ ਦੇ ਮਨ ਵਿੱਚ ਵੇਸ਼ਵਾ ਦੇ ਕੋਠੇ ਤੇ ਜਾਣ ਦੀ ਵਿਚਾਰ ਆਈ ਤੇ ਉੱਧਰ ਨੂੰ ਚੱਲ ਪਿਆ। ਪਰ ਜਦੋਂ ਵੇਸ਼ਵਾ ਦੇ ਦਰਵਾਜ਼ੇ ਤੇ ਪਹੁੰਚਿਆ ਤਾਂ ਉੱਥੇ ਇੱਕ ਸਿੱਖ ਖੜ੍ਹਾ ਸੀ। ਜੋਗਾ ਸਿੰਘ ਇਹ ਸੋਚ ਕੇ ਵਾਪਸ ਆ ਗਿਆ ਕਿ ਜਦੋਂ ਉਹ ਸਿੱਖ ਉੱਥੋਂ ਚਲਾ ਜਾਏਗਾ ਤਾਂ ਅੰਦਰ ਜਾਵਾਂਗਾ। ਕੁਝ ਦੇਰ ਪਿੱਛੋਂ ਜੋਗਾ ਸਿੰਘ ਨੇ ਫਿਰ ਚੱਕਰ ਮਾਰਿਆ, ਪਰ ਉਹ ਸਿੱਖ ਅਜੇ ਵੀ ਉੱਥੇ ਹੀ ਖੜ੍ਹਾ ਸੀ। ਭਾਈ ਜੋਗਾ ਸਿੰਘ ਨੇ ਵੇਸ਼ਵਾ ਦੇ ਦਰਵਾਜ਼ੇ ਤੇ ਕਾਫੀ ਚੱਕਰ ਮਾਰੇ, ਪਰ ਜਦੋਂ ਵੀ ਜਾਵੇ ਉਹ ਸਿੱਖ ਦਰਵਾਜ਼ੇ ਤੇ ਖੜ੍ਹਾ ਮਿਲੇ ਤੇ ਇਸ ਤਰ੍ਹਾਂ ਕਰਦਿਆਂ ਸਾਰੀ ਰਾਤ ਬੀਤ ਗਈ। ਅੰਮ੍ਰਿਤ ਵੇਲੇ ਜਦੋਂ ਜੋਗਾ ਸਿੰਘ ਫਿਰ ਗਿਆ ਤਾਂ ਅੱਗੋਂ ਉਸ ਸਿੱਖ ਨੇ ਕਿਹਾ, ਜੋਗਾ ਸਿੰਘ, ਅੰਮ੍ਰਿਤ ਵੇਲਾ ਹੋ ਗਿਆ ਹੈ, ਜਾ ਜਾ ਕੇ ਇਸ਼ਨਾਨ ਕਰ ਤੇ ਨਾਮ ਬਾਣੀ ਜਪ। ਉਸ ਸਿੱਖ ਦੇ ਮੂੰਹੋਂ ਅੰਮ੍ਰਿਤ ਵੇਲਾ, ਇਸ਼ਨਾਨ ਅਤੇ ਨਾਮ ਬਾਣੀ ਆਦਿ ਸ਼ਬਦ ਸੁਣ ਕੇ ਜੋਗਾ ਸਿੰਘ ਦੇ ਕਪਾਟ ਖੁੱਲ੍ਹ ਗਏ ਤੇ ਉਸ ਨੂੰ ਸਮਝ ਆ ਗਈ ਕਿ ਮੈਂ ਗੁਰੂ ਦਾ ਸਿੱਖ ਹੋ ਕੇ ਇੱਕ ਹੀ ਬੱਜਰ ਪਾਪ ਕਰਨ ਜਾ ਰਿਹਾ ਹਾਂ। ਜੋਗਾ ਸਿੰਘ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਤੇ ਵਾਪਸ ਮੁੜ ਸਿੱਧੇ ਅਨੰਦਪੁਰ ਸਾਹਿਬ ਨੂੰ ਚਾਲੇ ਪਾ ਦਿੱਤੇ। ਜਦੋਂ ਅਨੰਦਪੁਰ ਸਾਹਿਬ ਪਹੁੰਚਿਆ ਤਾਂ ਗੁਰੂ ਸਾਹਿਬ ਜੀ ਦੇ ਸਾਹਮਣੇ ਜਾਣ ਦੀ ਹਿੰਮਤ ਨਾ ਪਵੇ, ਮਨ ਵਿੱਚ ਵਾਰ-ਵਾਰ ਵਿਚਾਰ ਆਵੇ ਕਿ ਮੈਂ ਕਿੰਨਾ ਵੱਡਾ ਗੁਨਾਹ ਕਰਨ ਜਾ ਰਿਹਾ ਸੀ ਤੇ ਹੁਣ ਮੈਂ ਕਿਹੜੇ ਮੂੰਹ ਨਾਲ ਗੁਰੂ ਸਾਹਿਬ ਜੀ ਦੇ ਸਾਹਮਣੇ ਜਾਵਾਂ। ਪਰ ਗੁਰੂ ਸਾਹਿਬ ਜੀ ਤੋਂ ਬਿਨਾਂ ਹੋਰ ਕੋਈ ਆਸਰਾ ਵੀ ਨਹੀਂ ਸੀ ਜਿੱਥੇ ਚਲਿਆ ਜਾਵੇ। ਸੋ ਆਪਣੇ ਆਪ ਨੂੰ ਤਿਰਕਾਰਦਾ ਹੋਇਆ ਜੋਗਾ ਸਿੰਘ ਗੁਰੂ ਦਰਬਾਰ ਵਿੱਚ ਜਾ ਪਹੁੰਚਿਆ। ਸਵੇਰ ਦੇ ਦੀਵਾਨ ਦੀ ਸਮਾਪਤੀ ਹੋ ਕੇ ਹਟੀ ਸੀ ਤੇ ਭਾਈ ਜੋਗਾ ਸਿੰਘ ਨੇ ਗੁਰੂ ਚਰਨਾਂ ਵਿੱਚ ਜਾ ਮੱਥਾ ਟੇਕਿਆ। ਮੱਥਾ ਟੇਕ ਕੇ ਜਦੋਂ ਉਸਨੇ ਗੁਰੂ ਸਾਹਿਬ ਜੀ ਦੇ ਚਿਹਰੇ ਵੱਲ ਤੱਕਿਆ ਤਾਂ ਗੁਰੂ ਸਾਹਿਬ ਜੀ ਨੇ ਆਪ ਹੀ ਲੀਲਾ ਵਰਤਾਈ ਕਿ ਜੋਗਾ ਸਿੰਘ ਨੂੰ ਗੁਰੂ ਸਾਹਿਬ ਜੀ ਦੀਆਂ ਅੱਖਾਂ ਵਿੱਚ ਕੁਝ ਉਨੀਂਦਰਾ ਅਤੇ ਲਾਲੀ ਨਜ਼ਰ ਆਈ ਤੇ ਗੁਰੂ ਸਾਹਿਬ ਜੀ ਨੂੰ ਕਹਿਣ ਲੱਗਾ, ਸਤਿਗੁਰੂ ਜੀ, ਲੱਗਦਾ ਹੈ ਕਿ ਰਾਤੀ ਆਪ ਜੀ ਠੀਕ ਤਰ੍ਹਾਂ ਆਰਾਮ ਨਹੀਂ ਕਰ ਸਕੇ। ਸਤਿਗੁਰੂ ਜੀ ਅੱਗੋਂ ਮੁਸਕਰਾ ਪਏ ਤੇ ਕਹਿਣ ਲੱਗੇ, ਜੋਗਾ ਸਿੰਘ, ਪਹਿਲਾਂ ਆਪ ਹੀ ਸਾਰੀ ਰਾਤ ਜਗਾਉਂਦਾ ਹੈ ਤੇ ਹੁਣ ਆਪ ਹੀ ਆਰਾਮ ਨਾ ਕਰ ਸਕਣ ਬਾਰੇ ਪੁੱਛਦਾ ਹੈ। ਜੋਗਾ ਸਿੰਘ ਕਹਿਣ ਲੱਗਾ, ਸਤਿਗੁਰ ਜੀ, ਮੈਂ ਕੁਝ ਸਮਝਿਆ ਨਹੀਂ। ਸਤਿਗੁਰੂ ਜੀ ਨੇ ਫਰਮਾਇਆ, ਜੋਗਾ ਸਿੰਘ, ਜਦੋਂ ਤੂੰ ਸਾਡੇ ਕੋਲ ਆਇਆ ਸੀ ਤਾਂ ਤੂੰ ਸਾਨੂੰ ਕਿਹਾ ਸੀ ਕਿ ਗੁਰੂ ਸਾਹਿਬ ਜੀ ਮੈਂ ਤੁਹਾਡੇ ਜੋਗਾ ਹਾਂ ਅਤੇ ਅਸੀਂ ਤੈਨੂੰ ਬਚਨ ਦਿੱਤੇ ਸਨ ਕਿ ਜੇ ਤੂੰ ਗੁਰੂ ਜੋਗਾ ਹੈ ਤਾਂ ਗੁਰੂ ਤੇਰੇ ਜੋਗਾ ਹੈ। ਜੋਗਾ ਸਿੰਘ, ਤੂੰ ਤਾਂ ਆਪਣੇ ਬਚਨ ਪਾਲੇ ਨਹੀਂ ਤੇ ਸਾਨੂੰ ਵਿਸਾਰ ਕੇ ਇੱਕ ਵੇਸ਼ਵਾ ਦੇ ਦੁਆਰੇ ਤੇ ਜਾ ਖਲੋਤਾ ਸੀ, ਪਰ ਸਾਨੂੰ ਆਪਣੇ ਦਿੱਤੇ ਹੋਏ ਬਚਨ ਪਾਲਣ ਲਈ ਸਾਰੀ ਰਾਤ ਜਾਗ ਕੇ ਉਸ ਵੇਸ਼ਵਾ ਦੇ ਦਰ ਤੇ ਪਹਿਰੇਦਾਰ ਬਣ ਕੇ ਖਲੋਣਾ ਪਿਆ, ਇਸੇ ਲਈ ਸਾਡੀਆਂ ਅੱਖਾਂ ਵਿੱਚ ਉਨੀਂਦਰਾ ਤੇ ਲਾਲੀ ਹੈ। ਗੁਰੂ ਸਾਹਿਬ ਜੀ ਦੇ ਮੂੰਹੋਂ ਇਹ ਬਚਨ ਸੁਣ ਕੇ ਜੋਗਾ ਸਿੰਘ ਇੱਕਦਮ ਸੁੰਨ ਹੋ ਗਿਆ। ਗੁਰੂ ਸਾਹਿਬ ਜੀ ਵੱਲੋਂ ਉਸ ਉੱਪਰ ਕੀਤੇ ਗਏ ਪਰਉਪਕਾਰ ਲਈ ਉਸ ਕੋਲ ਕੋਈ ਸ਼ਬਦ ਨਹੀਂ ਸਨ ਜਿਨ੍ਹਾਂ ਨਾਲ ਉਹ ਗੁਰੂ ਸਾਹਿਬ ਜੀ ਦਾ ਧੰਨਵਾਦ ਕਰ ਸਕੇ।
ਅੱਜ ਗੁਰੂ ਜੀ ਦੇ ਸ਼ੁਕਰਾਨੇ ਲਈ ਸ਼ਬਦ ਛੋਟੇ ਪੈ ਗਏ ਤੇ ਜੋਗਾ ਸਿੰਘ ਆਪਣੇ ਮੂੰਹ ਤੇ ਚਪੇੜਾਂ ਮਾਰਦਾ ਹੋਇਆ ਗੁਰੂ ਚਰਨਾਂ ਤੇ ਢਹਿ ਪਿਆ ਤੇ ਭੁੱਬਾਂ ਮਾਰ ਕੇ ਰੋਣ ਲੱਗ ਪਿਆ ਅਤੇ ਰੋ ਰੋ ਕੇ ਹੰਝੂਆਂ ਨਾਲ ਗੁਰੂ ਜੀ ਦੇ ਚਰਨ ਧੋ ਦਿੱਤੇ। ਗੁਰੂ ਜੀ ਨੇ ਜੋਗਾ ਸਿੰਘ ਨੂੰ ਫੜ ਕੇ ਉਠਾਇਆ ਅਤੇ ਥਾਪੜਾ ਦਿੱਤਾ। ਜੋਗਾ ਸਿੰਘ ਕਹਿਣ ਲੱਗਾ, ਸੱਚੇ ਪਾਤਸ਼ਾਹ ਜੀ, ਤੁਸੀਂ ਕਿੰਨੇ ਦਿਆਲੂ ਕਿਰਪਾਲੂ ਹੋ, ਜੋ ਆਪਣੇ ਸਿੱਖਾਂ ਦੇ ਔਗੁਣਾਂ ਨੂੰ ਦੇਖਦੇ ਹੋਏ ਵੀ ਉਹਨਾਂ ਤੇ ਬਖਸ਼ਿਸ਼ਾਂ ਕਰਦੇ ਹੋ। ਅੱਜ ਤੁਸੀਂ ਮੈਨੂੰ ਮੂਰਖ ਤੇ ਪਾਪੀ ਨੂੰ ਆਪਣਾ ਹੱਥ ਦੇ ਕੇ ਬਹੁਤ ਵੱਡੇ ਗੁਨਾਹ ਤੋਂ ਬਚਾਇਆ ਹੈ, ਮੈਂ ਆਪਣੇ ਪ੍ਰਾਣ ਵਾਰ ਕੇ ਵੀ ਤੁਹਾਡੀ ਇਸ ਬਖਸ਼ਿਸ਼ ਦਾ ਦੇਣ ਨਹੀਂ ਦੇ ਸਕਦਾ। ਸਤਿਗੁਰੂ ਜੀ ਨੇ ਜੋਗਾ ਸਿੰਘ ਨੂੰ ਅਸੀਸਾਂ ਦਿੰਦੇ ਹੋਏ ਅੱਗੇ ਤੋਂ ਸ਼ੁਭ ਕਰਮਾਂ ਦਾ ਹੰਕਾਰ ਨਾ ਕਰਨ ਅਤੇ ਗੁਰੂ ਉਪਦੇਸ਼ਾਂ ਅਨੁਸਾਰ ਜੀਵਨ ਜਿਉਣ ਦੀ ਸਿੱਖਿਆ ਦਿੱਤੀ। ਸੋ ਗੁਰੂ ਉਪਦੇਸ਼ ਅਨੁਸਾਰ ਇਸ ਤੋਂ ਬਾਅਦ ਭਾਈ ਜੋਗਾ ਸਿੰਘ ਨੇ ਪੂਰਨ ਗੁਰਸਿੱਖ ਦੀ ਨਿਆਈਂ ਗੁਰੂ ਘਰ ਦੀ ਸੇਵਾ ਕਰਦਿਆਂ ਅਤੇ ਨਾਮ ਬਾਣੀ ਜਪਦਿਆਂ ਹੋਇਆਂ ਆਪਣਾ ਸਾਰਾ ਜੀਵਨ ਬਤੀਤ ਕੀਤਾ।